ਆਏ ਦਿਨਾਂ ਦੇ ਵਿੱਚ ਬਿਕਰਮ ਮਜੀਠੀਆ ਤੇ ਮੁੱਖ ਮੰਤਰੀ ਭਗਵੰਤ ਮਾਨ ਦੀ ਹਮੇਸ਼ਾ ਹੀ ਖੜਕੀ ਰਹਿੰਦੀ ਹੈ ਤੇ ਹੁਣ ਸਿੱਖਾਂ ਨੂੰ ਲੈ ਕੇ ਫਿਰ ਤੋਂ ਅਕਾਲੀ ਦਲ ਨੇ ਆਵਾਜ਼ ਚੱਕੀ ਹੈ ਤੇ ਉੱਥੇ ਹੀ ਅਸਾਮ ਦੇ ਦੌਰੇ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਪਲਟਵਾਰ ਕਰਨੇ ਸ਼ੁਰੂ ਹੋ ਗਏ ਨੇ। ਤੇ ਜਿਸ ਦੇ ਦੌਰਾਨ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਵਿਰੋਧ ਕਰ ਰਿਹਾ ਹੈ ਤੇ ਇਹ ਜਿਹੜਾ ਦਰਦ ਆ ਸਿੱਖਾਂ ਲਈ ਕਿਉਂ ਨਹੀਂ ਨਿਕਲ ਕੇ ਬਾਹਰ ਆਉਂਦਾ, ਤੇ ਜਿਸ ਦੇ ਦੌਰਾਨ ਤੁਸੀਂ ਬਾਰ-ਬਾਰ ਐਨਐਸਏ ਜਿਹੜਾ ਕਿ ਸਿੱਖ ਜਥੇਬੰਦੀਆਂ ਦੇ ਉੱਤੇ ਲਗਾ ਦਿੰਦੇ ਹੋ, ਹਜੇ ਤੱਕ ਸਾਡੇ ਸਿੱਖ ਜਥੇਬੰਦੀਆਂ ਵੀ ਕੋਈ ਵੀ ਰਿਹਾ ਨਹੀਂ ਕੀਤੀ। ਤੇ ਜਿਸ ਦੇ ਦੌਰਾਨ ਇਹ ਬਿਆਨ ਬਿਕਰਮ ਮਜੀਠੀਆ ਦੇ ਵੱਲੋਂ ਦਿੱਤੇ ਗਏ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਤੇ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਨੇ ਤੇ ਉਹਨਾਂ ਨੇ ਕਿਹਾ ਕਿ ਐਨਐਸਏ ਲਗਾ ਕੇ ਉਹਨਾਂ ਦੇ ਉੱਤੇ ਦੁਬਾਰਾ ਸਰਕਾਰ ਨੇ ਬਹੁਤ ਗਲਤ ਵਤੀਰਾ ਕੀਤਾ ਤੇ ਫਿਰ ਤੋਂ ਜਿਹੜੀ ਧੱਕੇਸ਼ਾਹੀ ਆ ਦੇਖਣ ਨੂੰ ਮਿਲਦੀ ਹੈ। ਤੇ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਲਈ ਤਾਂ ਦਰਦ ਇਹਨਾਂ ਨੂੰ ਦਿਖਦਾ ਹੈ, ਸੋਨੀਆ ਗਾਂਧੀ ਲਈ ਤਾਂ ਇਹਨਾਂ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਰਦ ਦਿਖਦਾ ਹੈ, ਤੇ ਜਦੋਂ ਸਿੱਖਾਂ ਦੀ ਵਾਰੀ ਆਉਂਦੀ ਹੈ ਤਾਂ ਉਦੋਂ ਮੁੱਖ ਮੰਤਰੀ ਭਗਵੰਤ ਮਾਨ ਕਿਉਂ ਚੁੱਪ ਵਟ ਲੈਂਦਾ? ਤੇ ਜਿਸ ਤੋਂ ਬਾਅਦ ਹੁਣ ਫਿਰ ਤੋਂ ਜਿਹੜਾ ਪਲਟਵਾਰ ਹੈ ਜਿਹੜਾ ਕੀਤਾ ਗਿਆ ਹੈ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਬਿਕਰਮ ਮਜੀਠੀਆ ਦਾ ਹੋਰ ਕੀ ਕਹਿਣਾ ਹੈ।